ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਸੰਡੇ ਤੇ ਮੇਰੇ ਮੰਮਾ ਬਣਾ ਰਹੇ ਨੇ ਆਲੂ ਦੇ ਪਰਾਂਠੇ, ਨਾਲ ਹੈਗਾ ਬੂੰਦੀ ਵਾਲਾ ਰਾਇਤਾ। ਤੇ ਬਾਹਰ ਬਹੁਤ ਜ਼ੋਰ ਦੀ ਪੈ ਰਿਹਾ ਮੀਂਹ, ਤੇ ਮੀਂਹ ਦੇ ਵਿੱਚ ਆਪਾਂ ਬਣਾਏ ਅੱਜ ਆਲੂ ਵਾਲੇ ਪਰੌਂਠੇ। ਸਾਰੇ ਬੱਚੇ ਕਰਾਂਗੇ ਇੰਜੋਏ। ਤੇ ਮੰਮਾ ਉੱਧਰ ਆਲੂ ਕੱਢ ਰਹੇ ਨੇ, ਆਪਾਂ ਬੋਇਲ ਕਰ ਲਏ ਨੇ, ਤੁਹਾਨੂੰ ਦਿਖਾਉਂਦੇ ਆ ਸਾਰਿਆਂ ਨੂੰ।
ਹਾਂਜੀ, ਆਪਾਂ ਆਲੂਆਂ ਨੂੰ ਉਬਾਲ ਲਿਆ ਵਾ ਤੇ ਆਲੂਆਂ ਨੂੰ ਉਬਾਲਣ ਤੋਂ ਬਾਅਦ 'ਚ ਆਪਾਂ ਹੁਣ ਠੰਡੇ ਪਾਣੀ ਦੇ ਨਾਲ ਇਹਨਾਂ ਨੂੰ ਧੋ ਲਾਂਗੇ ਚੰਗੀ ਤਰ੍ਹਾਂ ਤੇ ਫਿਰ ਛਿੱਲ ਲਾਂਗੇ। ਤੇ ਅੱਜ ਸੰਡੇ ਸੀਗਾ, ਇਸ ਕਰਕੇ ਅਸੀਂ ਬਣਾ ਰਹੇ ਆਲੂ ਵਾਲੇ ਪਰੌਂਠੇ। ਤੇ ਸੰਡੇ ਦੇ ਦਿਨ ਬੱਚੇ ਕਹਿ ਰਹੇ ਸੀ ਅੱਜ ਪਰੌਂਠੇ ਖਾਣੇ ਮੰਨਤ ਤੇ ਵਾਰਸ ਸਾਡਾ ਵੀ ਕਹਿ ਰਿਹਾ ਸੀ ਪਰੌਂਠੇ ਖਾਣੇ। ਆਲੂਆਂ ਨੂੰ ਛਿੱਲਾਂਗੇ ਹੁਣ।
ਗਾਇਸ, ਇੱਥੇ ਆਪਾਂ ਹੁਣ ਆਲੂਆਂ ਨੂੰ ਛਿੱਲ ਰਹੇ ਆ।
ਗਰਮ ਆ। ਆਲੂਆਂ ਨੂੰ ਛਿੱਲਣ ਤੋਂ ਬਾਅਦ 'ਚ ਫਿਰ ਆਪਾਂ ਬਣਾਵਾਂਗੇ ਆਲੂ ਵਾਲੇ ਪਰੌਂਠੇ। ਬਣੇ ਰਹੋ ਆਪਣੇ ਅੱਜ ਦੀ ਵੀਡੀਓ ਦੇ ਨਾਲ ਤੇ ਦੇਖ- ਦੇਖਿਓ ਸਾਰੇ ਜਾਣੇ, ਆਪਣੇ ਆਲੂ ਵਾਲੇ ਪਰੌਂਠੇ ਬਹੁਤ ਜ਼ਿਆਦਾ ਟੇਸਟੀ ਬਣਦੇ ਆ।
ਗਾਇਸ, ਇੱਧਰ ਬਾਹਰ ਪੈ ਰਿਹਾ ਆਪਣਾ ਮੀਂਹ, ਬਹੁਤ ਜ਼ੋਰ ਦੀ ਪੈ ਰਿਹਾ ਗਾਇਸ ਮੀਂਹ। ਆਪਾਂ ਇੱਥੇ ਆਲੂ ਛਿੱਲ ਰਹੇ ਆ। ਗਾਇਸ, ਇੱਧਰ ਵਾਰਸ ਕਹਿ ਰਿਹਾ ਸੀ ਆਲੂ ਦੇ ਪਰਾਂਠੇ ਖਾਣੇ ਆ।
ਮਾਚੂ, ਆਲੂ ਦੇ ਪਰੌਂਠੇ ਖਾਣੇ? ਕਿੰਨੇ ਖਾਓਗੇ?
ਦੋ।
ਦੋ ਖਾਊਗਾ। ਚਾਚੀ ਕੱਲ ਤੇ ਬੁਲਾਓ ਸਾਰਿਆਂ ਨੂੰ। ਹੈਲੋ ਗਾਇਸ ਕਹੋ, ਚਾਚੀ ਕਾਲ। ਕੀ ਹਾਲ ਹੈ ਜੀ ਤੁਹਾਡਾ?
ਤੁਹਾਡਾ ਹਾਲ
ਠੀਕ ਹੋ ਸਾਰੇ?
ਠੀਕ ਹੋ ਸਾਰੇ?
ਤਾਂ ਮੈਨੂੰ ਚੀਜ਼ੀ ਨਹੀਂ ਲਿਆ ਕੇ ਦਿੰਦੀ ਦੀਦੀ।
ਚੀਜ਼ੀ ਨਹੀਂ ਲੈ ਕੇ ਦਿੰਦੀ ਗਾਇਸ।
ਚੀਜ਼ੀ ਨਹੀਂ ਲਿਆ ਕੇ ਦਿੰਦੀ ਦੀਦੀ।
ਗਾਇਸ, ਚੀਜ਼ੀ ਨਹੀਂ ਲੈ ਕੇ ਦਿੰਦੀ ਦੀਦੀ।
ਦੀਦੀ ਨੂੰ ਕੁੱਟਾਂਗੇ ਫੜ ਕੇ।
ਚਲੋ ਬਾਏ ਕਰ ਦੋ।
ਬਾਏ ਕਰ।
ਬਾਏ। ਗਾਇਸ, ਇੱਥੇ ਆਪਾਂ ਆਲੂ ਛਿੱਲ ਲਏ।
ਅੱਜ ਫੇਰ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਵਾ।
ਪਹਿਲਾਂ ਹਟ ਗਿਆ ਸੀਗਾ।
ਹਟ ਗਿਆ ਸੀਗਾ ਮੀਂਹ, ਹੁਣ ਫੇਰ ਬਹੁਤ ਜ਼ਿਆਦਾ ਅੱਜ ਪੈਣ ਡਿਆ ਸਵੇਰ ਦਾ।
ਅੱਜ ਲਾਸਟ ਅੱਜ ਲਾਸਟ ਛੁੱਟੀ ਸਕੂਲੋਂ ਤੇ ਮੀਂਹ ਪੈਣ ਲੱਗ ਗਿਆ।
ਤੁਹਾਨੂੰ ਫੇਰ ਮੌਜ ਲੱਗ ਜਾਣੀ, ਤੁਸੀਂ ਆਨੇ ਫੇਰ ਛੁੱਟੀ ਹੋ ਜੇ। ਅੱਜ ਇਹਨਾਂ ਨੂੰ ਚਾਹੀਦੇ ਆਲੂ ਵਾਲੇ ਪਰੌਂਠੇ।
ਤੇ ਉਧਰ ਮਸਤੀ ਕਰਦਾ ਹੋਇਆ।
ਆਛੂ ਕੁੱਟ ਪੈਣੀ ਆਛੂ।
ਵਾਰਸ, ਤੇਰੇ ਭਾਲੂ ਨੂੰ ਮਾਰਾਂ ਮੈਂ ਦੇ।
ਕਹਿ ਨਹੀਂ, ਤੈਨੂੰ ਮਾਰਾਂ ਮੈਂ।
ਆ ਵੇਖ ਵਾਰਸ।
ਆਛੂ, ਭੰਗੜਾ ਪਾ ਕੇ ਦਿਖਾ ਦਿਓ ਸਾਰਿਆਂ ਨੂੰ। ਭਾਲੂ ਨਾਲ ਭੰਗੜਾ ਪਾ ਕੇ ਦਿਖਾ ਦਿਓ, ਭੰਗੜਾ ਪਾ ਕੇ। ਓਏ, ਭਾਲੂ ਨੂੰ ਮੂੰਹ ਵਿੱਚ ਪਾ ਕੇ ਭੰਗੜਾ ਪਾਉਂਦਾ ਹੋਇਆ ਵਾਰਿਸ ਸਾਡਾ।
ਗਾਇਸ, ਇੱਥੇ ਆਪਣੇ ਥੋੜੇ ਜਿਹੇ ਆਲੂ ਰਹਿ ਗਏ, ਦੋ ਤਿੰਨ ਆਲੂ ਰਹਿ ਗਏ ਆ, ਬਾਕੀ ਆਪਾਂ ਸਾਰੇ ਛਿੱਲ ਲਏ ਆ।
ਬਸ ਆਲੂ ਛਿੱਲਣ ਤੋਂ ਬਾਅਦ ਚ ਤੁਹਾਨੂੰ ਦਿਖਾਉਂਦੇ ਹਾਂ, ਲੂਣ ਮਿਰਚ ਮਸਾਲੇ ਪਾਉਂਦੇ ਇਹਦੇ ਵਿੱਚ।
ਹਾਂਜੀ ਗਾਇਸ, ਅੱਜ ਮੀਂਹ ਦੇ ਮੌਸਮ 'ਚ ਕੌਣ ਕੌਣ ਆਲੂ ਦੇ ਪਰਾਂਠੇ ਬਣਾ ਰਿਹਾ, ਸਾਨੂੰ ਜ਼ਰੂਰ ਦੱਸਿਓ ਕਮੈਂਟਾਂ ਵਿੱਚ। ਸਾਡੇ ਤਾਂ ਗਾਇਸ ਫੇਵਰੇਟ ਆਲੂ ਦੇ ਪਰਾਂਠੇ। ਮੰਮਾ, ਤੁਹਾਡੇ ਫੇਵਰੇਟ ਆ?
ਹੂੰ, ਬਹੁਤ ਫੇਵਰਟ।
ਨਾਲ ਬੂੰਦੀ ਵਾਲਾ ਰਾਇਤਾ ਹੈ ਨਾ ਦਾ।
ਹੂੰ, ਵਧੀਆ ਲੱਗਦਾ।
ਵਾਰਸ ਗਾਇਸ ਇੱਧਰ ਮੇਰੇ ਮਾਰੀ ਜਾ ਰਿਹਾ ਵਾ ਕਦੋਂ ਦਾ। ਵਾਰਸ ਭਾਲੂ ਨੂੰ ਖਾਈ ਜਾ ਰਿਹਾ।
ਉੱਠ ਪੈਣੀ ਬਾਅਦ
ਮੰਮਾ ਨੂੰ ਰੋਕ ਲਓ, ਭਾਲੂ ਨੂੰ ਖਾਈ ਜਾਂਦਾ।
ਭੁੱਖ ਲੱਗੀ ਹੈ ਨਾ, ਪਰੌਂਠੇ ਖਾਣੇ ਨੇ ਆਲੂ ਵਾਲੇ, ਹਨਾ?
ਖਾਣੇ ਆ?
ਉਹਦੇ ਖਾਣੇ ਆਲੂ ਵਾਲੇ? ਕਿੰਨੇ ਪਰੌਂਠੇ ਖਾਣੇ?
ਮੈਨੂੰ ਖਾਣੇ ਆ।
ਕਿੰਨੇ ਖਾਣੇ ਆ?
ਮੈਨੂੰ ਖਾਣੇ ਆ।
ਭਾਲੂ ਨੂੰ ਵੀ ਖਵਾਉਣੇ ਆਲੂ ਵਾਲੇ ਪਰੌਂਠੇ? ਪੁੱਛ ਇਹਨੂੰ, ਭਾਲੂ ਨੂੰ ਪੁੱਛ ਕੇ ਖਾਣੇ ਪਰੌਂਠੇ?
ਖਾਣੇ ਆ ਪੋਠੇ।
ਆਲੂ ਵਾਲੇ ਪਰੌਂਠੇ ਖਾਣੇ ਆ? ਇਹਨੂੰ ਪੁੱਛ।
ਆਲੂ ਵਾਲੇ ਪਰੌਂਠੇ ਖਾਣੇ ਆ?
ਹਾਂ, ਉਹ ਥੱਪੜ ਮਾਰ ਦੇ, ਥੱਪੜ ਮਾਰ। ਸ਼ਰਾਰਤਾਂ ਕਰਦਾ, ਥੱਪੜ ਮਾਰ ਦੇ।
ਆਲੂ ਵਾਲੇ ਪਰੌਂਠੇ ਨਹੀਂ ਖਾਂਦਾ। ਆਲੂ ਵਾਲੇ ਪਰੌਂਠੇ ਨਹੀਂ ਖਾਂਦਾ।
ਉੱਪਰ ਬਹਿ ਜਾ ਚੜ ਕੇ, ਉੱਪਰ ਬਹਿ ਜਾ, ਉੱਪਰ ਬਹਿ ਜਾ ਚੜ ਕੇ। ਬਣਾ ਮੈਂ ਕੁੱਟਾਂ ਤੈਨੂੰ?
ਕੁੱਤਾ ਤੈਨੂੰ
ਪਰੌਂਠੇ ਨਹੀਂ ਖਾਂਦਾ।
ਪਰੌਂਠੇ ਨਹੀਂ ਖਾਂਦਾ। ਉਹਦਾ ਸਿਰ ਹੀ ਭੰਨੀ ਜਾਂਦਾ।
ਉਹਦੇ ਫਿਰ ਕਰ ਦੂੰ।
ਤੇ ਆਪਣੇ ਆਪਾਂ ਸਾਰੇ ਆਲੂ ਛਿੱਲ ਲਏ ਆ ਤੇ ਹੁਣ ਆਪਾਂ ਹੁਣ ਆਪਾਂ ਇਹਦੇ ਵਿੱਚ ਮਿਰਚ ਮਸਾਲੇ ਪਾਵਾਂਗੇ ਸਾਰੇ, ਤੁਹਾਨੂੰ ਦਿਖਾਉਂਦੇ ਆ ਫਿਰ।
ਹਾਂਜੀ, ਆਲੂਆਂ ਨੂੰ ਹੁਣ ਆਪਾਂ ਮੈਸ਼ ਕਰ ਲੈਣਾ, ਛਿੱਲ ਲਏ ਆਪਾਂ ਆਲੂ ਤੇ ਫਿਰ ਇਹਦੇ ਸਾਰੇ ਵਿੱਚ ਮਸਾਲੇ ਐਡ ਕਰਾਂਗੇ। ਤਾਂ ਪਹਿਲਾਂ ਆਪਾਂ ਆਲੂਆਂ ਨੂੰ ਮੈਸ਼ ਕਰ ਲਈਏ, ਮੈਂ ਕਿਹਾ ਠੰਡੇ ਹੋ ਜਾਣਗੇ।
ਮਾਂ, ਕੀ ਬਣਦੇ ਪਏ ਹੋ?
ਹਾਂਜੀ ਪੁੱਤ, ਆਲੂ ਵਾਲੇ ਪਰੌਂਠੇ ਬਣਾਉਣੇ ਪਏ ਆ। ਹੂੰ, ਖਾਣੇ ਤੁਸੀਂ? ਖਾ ਲਿਓ, ਬਣ ਲੈਣ ਦੋ।
ਗਰਮ ਹੈ ਨਾ?
ਹੂੰ, ਆਲੂ ਹੋ ਗਏ ਇਧਰ ਆਪਣੇ ਮੈਸ਼।
ਲਾਸਟ ਆਲੂ। ਗਾਇਸ, ਇੱਥੇ ਆਪਣੇ ਆਲੂ ਹੋ ਚੁੱਕੇ ਆ ਮੈਸ਼।
ਹੁਣ ਆਪਾਂ ਹਰੀਆਂ ਮਿਰਚਾਂ ਨੂੰ ਧੋ ਲਿਆ ਵਾ ਚੰਗੀ ਤਰ੍ਹਾਂ ਤੇ ਹਰੀਆਂ ਮਿਰਚਾਂ ਦੇ ਚਾਰ ਆਪਾਂ ਲੈ ਲਏ ਪਿਆਜ਼, ਤੇ ਹਰੀਆਂ ਮਿਰਚਾਂ ਦੇ ਪਿਆਜ਼ ਪਾਵਾਂਗੇ ਇਹਦੇ ਵਿੱਚ। ਤੇ ਸਾਰੇ ਲੂਣ ਮਿਰਚ ਮਸਾਲੇ ਜਿਹੜੇ ਵੀ ਪੈਂਦੇ ਸਾਰੇ ਕਰਾਂਗੇ ਐਡ।
ਬਾ ਪਿਆਜ਼ਾਂ ਨੂੰ ਕੱਟ ਲਾਂਗੇ।
ਪਿਆਜ਼ਾਂ ਨੂੰ ਕੱਟ ਕੇ ਧੋ ਲੈਣਾ ਉਹਨਾਂ ਨੂੰ ਚੰਗੀ ਤਰ੍ਹਾਂ। ਧੋਣ ਤੋਂ ਬਾਅਦ 'ਚ ਇਹਨਾਂ ਨੂੰ ਆਪਾਂ ਚੌਪਰ ਦੇ ਵਿੱਚ ਹੀ ਚੌਪ ਕਰ ਲੈਣੇ, ਮੋਟੇ ਮੋਟੇ ਪਿਆਜ਼ ਵੀ ਨਾਲ ਹੀ।
ਫਿਰ ਆਪਾਂ ਇਹ 'ਚ
ਧਨੀਆ ਆਪਾਂ ਨੂੰ ਮਿਲਿਆ ਨਹੀਂ ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਵਾ, ਤੇ ਇਸ ਕਰਕੇ ਫਿਰ ਧਨੀਆ ਨਹੀਂ ਮਿਲਿਆ, ਸਬਜ਼ੀ ਵਾਲਾ ਕੋਈ ਭਾਈ ਆਇਆ ਨਹੀਂ ਆ ਤਾਂ ਕਰਕੇ। ਤੇ ਆਪਾਂ ਜਿਹੜੀਆਂ ਜਿਹੜੀਆਂ ਆਪਣੇ ਕੋਲ ਚੀਜ਼ਾਂ ਹੈਗੀਆਂ ਵਾ ਉਹ ਯੂਜ਼ ਸਾਰੀਆਂ ਕਰਕੇ ਤੇ ਉਹਨਾਂ ਦੇ ਨਾਲ ਹੀ ਆਪਾਂ ਆਲੂ ਵਾਲੇ ਪਰੌਂਠੇ ਰੈਡੀ ਕਰਾਂਗੇ ਅੱਜ।
ਪਿਆਜ਼ਾਂ ਨੂੰ ਚੰਗੀ ਤਰ੍ਹਾਂ ਧੋ ਲਾਂਗੇ।
ਪਿਆਜ਼ ਧੋ ਲੈਣੇ ਆਪਾਂ ਚੰਗੀ ਤਰ੍ਹਾਂ। ਹੁਣ ਆਪਾਂ ਪਿਆਜ਼ਾਂ ਨੂੰ ਵੀ ਕੱਟ ਲੈਣਾ ਇਹਦੇ 'ਚ। ਕੱਟਣ ਤੋਂ ਬਾਅਦ 'ਚ ਆਪਾਂ ਚੌਪਰ 'ਚ ਹੀ ਕਰ ਲਾਂਗੇ ਚੌਪ ਤੇ ਟੇਸਟੀ ਟੇਸਟੀ ਬਣਾਵਾਂਗੇ ਆਪਾਂ ਆਲੂ ਵਾਲੇ ਪਰੌਂਠੇ ਅੱਜ। ਹੁਣ ਆਪਾਂ ਇਹਨੂੰ ਚੌਪ ਕਰ ਲੈਣਾ।
ਗਾਇਸ, ਆਪਾਂ ਜ਼ਿਆਦਾ ਮਿਰਚ ਨਹੀਂ ਪਾਉਂਦੇ ਹੈਗੇ, ਆਪਾਂ ਨੋਰਮਲ ਜਿਹੇ ਬਣਾਵਾਂਗੇ, ਹੈ ਨਾ ਮੰਮਾ?
ਹਰੀ ਮਿਰਚੀ ਪਾਉਣੀ, ਲਾਲ ਨਹੀਂ ਪਾਉਣੀ ਆਪਾਂ। ਜ਼ਿਆਦਾ ਪਿਆਜ਼ ਪਾ ਕੇ ਵਧੀਆ ਲੱਗਦੇ ਆਲੂ ਵਾਲੇ ਪਰੌਂਠੇ, ਸਵਾਦ ਬਣਦੇ।
ਹਾਂਜੀ। ਹੋ ਗਏ?
ਹੋ ਗਏ, ਹੋਰ ਕਰ ਲਾਂ ਥੋੜੇ ਜਿਹੇ।
ਕਰ ਲਓ।
ਇੱਧਰ ਆਪਣੀਆਂ ਹਰੀਆਂ ਮਿਰਚਾਂ ਤੇ ਪਿਆਜ਼ ਹੋ ਗਏ ਚੌਪ ਚੰਗੀ ਤਰ੍ਹਾਂ। ਹਾਂਜੀ, ਆਪਾਂ ਆਲੂਆਂ ਨੂੰ ਆਹ ਵਾਲੇ ਡੂੰਘੇ ਦੇ ਵਿੱਚ ਕੱਢ ਲਾਂਗੇ, ਇਹਦੇ ਵਿੱਚ ਆਪਣੇ ਲੂਣ ਮਿਰਚ ਵਧੀਆ ਮਿਕਸ ਹੋ ਜਾਣਗੇ। ਤੇ ਆਪਾਂ ਥਾਲੀ 'ਚ ਕਰਕੇ ਪਾਏ ਸੀ ਵੀ ਠੰਡੇ ਹੋ ਜਾਣ।
ਠੰਡੇ ਹੋ ਚੁੱਕੇ ਆ।
ਠੰਡੇ ਹੋ ਗਏ ਆ ਆਲੂ ਆਪਣੇ।
ਗਾਇਸ, ਆਪਾਂ ਇੱਥੇ ਡੂੰਘੇ ਵਿੱਚ ਪਾ ਲਏ ਆਲੂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਿਰਚ ਮਸਾਲੇ ਤੇ ਚੋਪ ਕੀਤੇ ਹੋਏ ਮਿਰਚ ਤੇ ਪਿਆਜ਼।
ਹਾਂਜੀ, ਹੁਣ ਆਪਾਂ ਪਾਵਾਂਗੇ ਹਰੀਆਂ ਮਿਰਚਾਂ ਤੇ ਪਿਆਜ਼। ਹਾਂਜੀ, ਆਪਾਂ ਹੁਣ ਪਿਆਜ਼ ਪਾਤੇ ਤੇ ਹਰੀਆਂ ਮਿਰਚਾਂ ਪਾਤੀਆਂ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮੇਥੀ, ਸੁੱਕੀ ਹੋਈ ਮੇਥੀ, ਤੇ ਨਾਲੇ ਪਾ ਦਾਂਗੇ ਸੁੱਕਾ ਧਨੀਆ ਪਾਤਾ। ਤੇ ਹੁਣ ਆਪਾਂ ਮਸਾਲੇ ਪਾ ਦਾਂਗੇ ਆਪਣੇ ਬੇਕਿਸ ਬੇਸਿਕ ਜਿਹੇ ਮਸਾਲੇ ਜਿਹੜੇ ਘਰ ਦੇ ਵਿੱਚ ਹੁੰਦੇ, ਕਾਲੀ ਮਿਰਚ, ਤੇ ਹੁਣ ਪਾ ਦਾਂਗੇ ਆਪਾਂ ਜੀਰਾ, ਤੇ ਇੱਥੇ ਪਾ ਦਾਂਗੇ ਆਪਾਂ ਗਰਮ ਮਸਾਲਾ, ਥੋੜਾ ਜਿਹਾ ਗਰਮ ਮਸਾਲਾ, ਤੇ ਸਵਾਦ ਦੇ ਅਨੁਸਾਰ ਆਪਾਂ ਨਮਕ ਪਾ ਲੈਣਾ। ਨਮਕ ਪਾਤਾ ਵਾ। ਇਹ ਆਪਣੇ ਕਰਾਰੇ ਜਿਹੇ ਪਰੌਂਠੇ ਬਣਾਵਾਂਗੇ ਆਪਾਂ। ਚੰਗੀ ਤਰ੍ਹਾਂ ਆਪਾਂ ਹੱਥਾਂ ਦੇ ਨਾਲ ਇਹਨੂੰ ਸਾਰੇ ਮਸਾਲਿਆਂ ਨੂੰ ਆਪਾਂ ਮਿਕਸ ਕਰ ਲੈਣਾ।
ਮੀਂਹ ਦੇ ਮੌਸਮ 'ਚ ਬਹੁਤ ਵਧੀਆ ਲੱਗਦੇ ਆਲੂ ਵਾਲੇ ਪਰੌਂਠੇ।
ਗਾਇਸ, ਇਹ ਤਾਂ ਆਟੇ ਵਾਂਗੂ ਹੀ ਆਪਾਂ ਮਿਕਸ ਕਰ ਰਹੇ ਹਾਂ।
ਹੂੰ।
ਹਾਂਜੀ ਗਾਇਸ, ਹੁਣ ਆਪਾਂ ਜਿਹੜਾ ਆਪਾਂ ਡੋ ਬਣਾਇਆ ਸੀਗਾ, ਉਹਦੇ ਹੁਣ ਆਪਾਂ ਪਰੌਂਠੇ ਬਣਾ ਲਾਂਗੇ।
ਵਾਹ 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 ਆਲੂ ਪਾ ਕੇ ਆਪਾਂ ਬਣਾਈ ਜਾਣੇ ਪਰੌਂਠੇ। ਪਹਿਲਾ ਪਰੌਂਠਾ ਆਪਾਂ ਤਵੇ ਤੇ ਪਾ ਦਿੱਤਾ ਬਣਾ ਕੇ। ਗਰਮ ਗਰਮ ਸਾਰਿਆਂ ਨੂੰ ਖਵਾ ਦੇਣੇ ਆਪਾਂ ਨਾਲੋਂ ਨਾਲ ਲਾ ਲਾ ਕੇ। ਮੀਂਹ ਬਹੁਤ ਜ਼ਿਆਦਾ ਪੈਣ ਡਿਆ ਵਾ ਫੇਰ। ਆਪਣੇ ਪਰੌਂਠੇ ਕਿੰਨੇ ਵਧੀਆ ਬਣੇ। ਹੁਣ ਆਪਾਂ ਇੱਥੇ ਲਾਵਾਂਗੇ ਆਇਲ।
ਗਾਇਸ, ਹੁਣ ਆਪਾਂ ਮੇਰੇ ਦਾਦੂ ਜੀ ਨੂੰ ਦੇਣ ਜਾ ਰਹੇ ਹਾਂ। ਉਧਰ ਆਪਣਾ ਪਰੌਂਠਾ ਇੱਕ ਚੱਲ ਰਿਹਾ।
ਬਣਦਾ ਪਿਆ ਜੇ, ਬਣ ਲੈਂਦਾ ਥੋੜਾ ਜਿਹਾ ਹੋਰ ਕੱਢ ਲੈਂਦੇ।
ਇੱਥੇ ਆਪਾਂ ਦਹੀਂ ਪਾ ਲਿਆ ਵਾ ਕੌਲੀ ਵਿੱਚ।
ਜੀ ਆਪਣਾ ਪਰੌਂਠਾ ਰੈਡੀ ਹੋ ਗਿਆ ਇੱਧਰ ਪਹਿਲਾਂ।
ਆਪਾਂ ਹੁਣ ਦਾਦੂ ਜੀ ਨੂੰ ਦੇਣ ਜਾਵਾਂਗੇ। ਗਾਇਸ, ਉੱਥੇ ਆਪਣਾ ਸੈਕਿੰਡ ਪਰੌਂਠਾ ਬਣ ਰਿਹਾ ਵਾ। ਆਪਣਾ ਸੈਕਿੰਡ ਪਰੌਂਠਾ ਰੈਡੀ ਹੋ ਰਿਹਾ ਵਾ। ਆਪਣਾ ਤੀਜਾ ਪਰਾਂਠਾ ਵੀ ਪਾਤਾ ਵਾ ਆਪਾਂ।
ਰਿਫਾਇੰਡ ਲਾਵਾਂ ਇਹ ਤੇ। ਸਵਾਦ ਬਣੇ ਮੈਨੂੰ ਤਾਂ।
ਮੈਂ ਖਾਧੇ ਨਹੀਂ ਤੇ।
ਨਹੀਂ, ਡੈਡੀ ਨੇ ਪੁੱਛਿਆ ਨੀ?
ਨਹੀਂ ਪੁੱਛਿਆ ਨਹੀਂ, ਮੈਂ ਪੁੱਛ ਕੇ ਆਉਂਦਾ। ਇੱਥੇ ਆਪਣਾ ਚੌਥਾ ਆਪਾਂ ਪਰੌਂਠਾ ਵੀ ਵੇਲ ਲਿਆ ਵਾ।
ਗਿਣ ਗਿਣ ਕੇ ਲਾਉਣੀਆਂ ਰੋਟੀਆਂ ਅੱਜ। ਹੂੰ।
ਨਹੀਂ।
ਤੇ ਹੁਣ ਸਾਰਿਆਂ ਨੇ ਆਪਾਂ ਨੂੰ ਕਹਿਣਾ ਵੀ ਗਿਣ ਗਿਣ ਕੇ ਪਰੌਂਠੇ ਡੇ ਪਕਾਉਣ।
ਜਿੰਨੇ ਮਰਜ਼ੀ ਖਾ ਲਓ, ਅਨਲਿਮਟਿਡ।
ਹੂੰ, ਅਨਲਿਮਟਿਡ ਬਣਾਏ ਆਪਾਂ।
ਗਾਇਸ, ਜਿੰਨੇ ਜਿੰਨੇ ਪਰੌਂਠੇ ਖਾਣੇ ਆ, ਸਾਰੇ ਆ ਜਾਓ।
ਹੋਰ ਉਹਨਾਂ ਨੇ ਆਖਣਾ ਜੇ ਅਸੀਂ ਆ ਗਏ ਤਾਂ ਤੁਹਾਡਾ ਆਟਾ ਮੁੱਕ ਜਾਣਾ, ਆਲੂ ਵੀ ਮੁੱਕ ਜਾਣੇ।
ਆਪਾਂ ਆਪਾਂ ਹੋਰ ਗੁੰਨ ਲਾਂਗੇ।
ਹੂੰ।
ਗਾਇਸ, ਆਪਾਂ ਪਰੌਂਠਾ ਪਾ ਦਿੱਤਾ ਵਾ।
ਹੁਣ ਇੱਥੇ ਵਾਰਿਸ ਤੇ ਮੰਨਤ ਵੀ ਖਾਣਗੇ ਪਰੌਂਠੇ।
ਆ ਜਾਓ ਬਸ।
ਮਾਚੂ, ਖਾ ਲਓ ਪਰੌਂਠਾ, ਖਾ ਲਓ ਪੁੱਤ ਆਲੂ ਵਾਲਾ, ਨਾਲ ਦਹੀਂ ਬੂੰਦੀ ਵਾਲਾ, ਨਾਲ ਪਰੌਂਠਾ।
ਆ ਜਾਓ ਖਾਈਏ। ਬਹਿ ਜਾਓ।
ਵੀਰੇ ਨੂੰ ਖਵਾਈ ਠੰਡੇ ਕਰਕੇ।
ਠੀਕ ਹੈ।
ਅੱਗੇ ਨਾ ਹੋ ਕੇ ਬਹਿ ਜਾ ਪੁੱਤੂ, ਠੰਡੇ ਕਰਕੇ ਖਾਣੇ ਆ।
ਅੱਗੇ ਆ ਜਾਓ। ਗਰਮ ਬਹੁਤ ਆ।
ਜੰਮੀ ਜੰਮੀ ਪਰੌਂਠੇ ਖਾਣੇ ਸੀ ਫੂ ਮਾਰ ਕੇ। ਤੇ ਆਜੋ ਸਾਰੇ ਜਾਣੇ, ਤੁਸੀਂ ਵੀ ਖਾ ਲਓ,
ਸਾਰੇ ਜਾਨ ਤੁਸੀਂ ਖਾ ਲਓ।
ਖਾ ਲਓ ਪਰੌਂਠੇ
ਖਾ ਲਓ ਨੂਨ ਵਾਲੇ।
ਨੂਨ ਵਾਲੇ, ਆਲੂ ਵਾਲੇ।
ਆਲੂ ਵਾਲੇ।
ਹੂੰ, ਚਲ ਖਾਓ, ਮੈਂ ਹੋਰ ਪਕਾ ਲਾਂ।
ਆ ਦੇਖੋ ਮੰਮਾ, ਬਾਹਰ ਨੂੰ ਖਾਣਾ।
ਹੂੰ। ਠੰਡਾ ਕਰਕੇ। ਓਏ ਜੰਮੀ ਯੰਮੀ ਬਣਿਆ ਬਾਅਦ ਚ ਕਹਿੰਦਾ।
ਯੰਮੀ। ਗਾਇਸ, ਵਧੀਆ ਬਣਿਆ।
ਠੀਕ ਆ, ਉਨੀ ਦੇਰ ਦੂਸਰੇ ਬਣਾ ਲਾਂ ਦਾ ਪਤਾ। ਤੁਸੀਂ ਖਾ ਲਓ ਪਹਿਲਾਂ ਸਾਰੇ ਜਾਣੇ, ਫਿਰ ਮੈਂ ਖਾਊਂਗੀ। ਹਾਂਜੀ, ਆਪਣੇ ਪਰੌਂਠੇ ਰੜੇ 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 ਬਹੁਤ ਜ਼ਿਆਦਾ ਸਵਾਦ ਬਣੇ ਆ। ਥੋੜੀ ਜਿਹੀ ਬਾਈਟ ਖਾਧੀ ਸੀ ਮੈਂ ਮੰਨਤ ਦੀ ਪਲੇਟ ਚੋਂ। ਆਪਣੇ ਪਰੌਂਠੇ ਬਣ ਗਏ ਆ, ਲਾਸਟ ਪਰੌਂਠੇ ਆ, ਇਹ ਵੀ ਬਣ ਚੁੱਕੇ ਆ। ਤੇ ਇੱਧਰ ਵੀ ਆਪਣੇ ਸਾਰੇ ਪਰੌਂਠੇ ਬਣ ਕੇ ਰੈਡੀ, ਸਾਰਿਆਂ ਨੇ ਖਾ ਲਏ ਆ ਤੇ ਹੁਣ ਮੈਂ ਖਾਊਂਗੀ। ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ। ਤੇ ਆਪਾਂ ਐਂਡ ਕਰਾਂਗੇ ਹੁਣ ਵੀਡੀਓ ਨੂੰ। ਤੇ ਤੁਹਾਨੂੰ ਸਾਰਿਆਂ ਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਸਾਡੇ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।